ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਜੀਤ ਸਿੰਘ ਜੀ ਖਹਿਰਾ, ਇਹਨਾਂ ਦਾ ਸਾਰਾ ਸਮੁੱਚਾ ਪਰਿਵਾਰ ਭਾਵੇਂ ਅਮਰੀਕਾ 'ਚ ਰਹਿੰਦਾ, ਪਰ ਮੋਹ ਤੇ ਪਿਆਰ ਤੇ ਮਿੱਟੀ ਦਾ ਮੋਹ ਹਮੇਸ਼ਾ ਪੰਜਾਬ ਦੇ ਨਾਲ ਰਹਿੰਦਾ। ਉਹ ਸ਼੍ਰੋਮਣੀ ਅਕਾਲੀ ਦਲ ਦੇ USA ਦੇ ਪ੍ਰਧਾਨ ਵੀ ਆ। ਆ ਜਿਹੜਾ ਪਿਛਲਾ ਸਮਾਂ ਹੜ੍ਹਾਂ ਦਾ ਚੱਲਿਆ ਤੇ ਭਾਜੀ ਦਾ ਟੈਲੀਫੋਨ ਆਇਆ ਭਈ ਫਲੱਡ ਅਫੈਕਟਡ ਦੇ ਏਰੀਆ ਦੇ ਵਿੱਚ ਅਸੀਂ ਵੀ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹਾਂ, ਤੇ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਐਂਬੂਲੈਂਸ ਵਿਦ ਆਲ ਜਿਹੜਾ ਇਨਫਰਾਸਟ੍ਰਕਚਰ, ਜਿਹਦੇ ਵਿੱਚ ਆਪਣੇ ਮਾਡਰਨ ਜਿਹੜੀਆਂ ਸਾਰੀਆਂ ਸਹੂਲਤਾਂ ਆ, ਵੈਂਟੀਲੇਟਰ, ਆਕਸੀਜਨ, ਉਹ ਸਾਰੀ ਅੱਜ ਜਿਹੜੀ ਆ ਸੱਚਖੰਡ ਸ੍ਰੀ ਹਰਿਮੰਦਰ Darbar Sahib ਜੀ ਨੂੰ ਭੇਟ ਕੀਤੀ ਗਈ ਆ। ਮੈਂ ਸਮਝਦਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਮੁੱਢਲਾ ਸਿਧਾਂਤ ਵੀ ਇਹੋ ਸੀ ਕਿ ਗੁਰੂ ਕੇ ਸਿੱਖ ਨੇ ਆਪਣਾ ਦਸਵੰਧ ਕੱਢ ਕੇ ਗੁਰੂ ਨੂੰ ਭੇਟ ਵੀ ਕਰਨਾ। ਸੋ ਅੱਜ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਅਮਰੀਕਾ ਬੈਠੇ ਵੀ ਉਹ ਇਸ ਗੱਲ ਨੂੰ ਮਹਿਸੂਸ ਕਰਦੇ ਆ ਤੇ ਵੀ ਆਪਣਾ ਯੋਗਦਾਨ ਇਹ ਪਾ ਕੇ ਅੱਜ ਐਂਬੂਲੈਂਸ ਨਵੀਂ ਜਿਹੜੀ ਆ ਉਹ ਭੇਟ ਕੀਤੀ ਆ। ਮੈਂ ਜਿੱਥੇ ਬਾਪੂ ਬਲਜੀਤ ਸਿੰਘ ਹੋਣਾਂ ਦਾ ਧੰਨਵਾਦ ਕਰਦਾ, ਉੱਥੇ ਸਾਰੇ ਪਰਿਵਾਰ ਦਾ ਵੀ ਧੰਨਵਾਦ ਕਰਦਾ ਕਿ ਗੁਰੂ ਸਾਹਿਬ ਜੀ ਆਪਣੇ ਦਰੋਂ ਘਰੋਂ ਇਸ ਪਰਿਵਾਰ ਨੂੰ ਅਸੀਸ ਰੱਖਣੀ, ਪਰਸਪਰ ਇਤਫਾਕ ਤੇ ਏਕਤਾ ਦੇ ਆਪਣੇ ਦਰੋਂ ਘਰੋਂ ਗੁਰਸਿੱਖੀ ਦੀ ਦਾਤ ਬਖਸ਼ਿਸ਼ ਕਰਨ। ਸੋ ਮੈਂ ਧੰਨਵਾਦ ਕਰਦਾ ਆਪਣਾ ਵੀਰ ਸਰਦਾਰ ਰਣਜੀਤ ਸਿੰਘ ਕਾਹਲੋਂ ਵੀ ਤੇ ਸਾਡੇ ਇੱਥੇ ਜਲੰਧਰ ਦੇ ਪੁਰਾਣੇ ਅਕਾਲੀ ਜਿਹੜੇ ਹਰ ਵੇਲੇ ਸਾਡੇ ਨਾਲ ਰਹਿੰਦੇ ਆ, ਪਰਮਜੀਤ ਸਿੰਘ, ਉਹਨਾਂ ਦਾ ਵੀ ਧੰਨਵਾਦ ਕਰਦਾ। ਸੋ ਸਾਰਿਆਂ ਦੇ ਹੀ ਜਿੰਨੇ ਵੀ ਆਏ ਸਾਰਿਆਂ ਦਾ ਧੰਨਵਾਦ। ਔਰ ਅਰਦਾਸ ਵੀ ਆ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ। ਹਰ ਇੱਕ ਬੰਦਾ ਲੋਚਦਾ ਕਿ ਮੈਂ ਆਪਣਾ ਦਸਵੰਧ ਕੱਢਾਂ, ਪਰ ਇਹ ਬਿਰਲਿਆਂ ਦੇ ਹਿੱਸੇ ਆਉਂਦਾ, ਕਿਉਂਕਿ ਜਿਹੜੇ ਕੁਛ ਦੇਣਾ ਹੋਵੇ ਬੜਾ ਔਖਾ ਹੁੰਦਾ, ਮੰਗਦੇ ਤਾਂ ਆਪਾਂ ਰੋਜ਼ ਹੀ ਆ। ਤੇ ਗੁਰੂ ਸਾਹਿਬ ਜੀ ਨੂੰ ਇਹਨੇ ਅੱਜ ਇਹ ਆਪ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਇਹ ਜਿਹੜੀ ਐਂਬੂਲੈਂਸ ਭੇਟ ਕੀਤੀ ਆ, ਗੁਰੂ ਚਰਨਾਂ 'ਚ ਅਰਦਾਸ ਵੀ ਕੀਤੀ, ਸਤਿਗੁਰੂ ਜੀ ਇਹਨਾਂ ਤੇ ਆਪਣੀਆਂ ਖੁਸ਼ੀਆਂ ਤੇ ਰਹਿਮਤਾਂ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਜੀਤ ਸਿੰਘ ਜੀ ਖਹਿਰਾ, ਇਹਨਾਂ ਦਾ ਸਾਰਾ ਸਮੁੱਚਾ ਪਰਿਵਾਰ ਭਾਵੇਂ ਅਮਰੀਕਾ 'ਚ ਰਹਿੰਦਾ, ਪਰ ਮੋਹ ਤੇ ਪਿਆਰ ਤੇ ਮਿੱਟੀ ਦਾ ਮੋਹ ਹਮੇਸ਼ਾ ਪੰਜਾਬ ਦੇ ਨਾਲ ਰਹਿੰਦਾ। ਉਹ ਸ਼੍ਰੋਮਣੀ ਅਕਾਲੀ ਦਲ ਦੇ USA ਦੇ ਪ੍ਰਧਾਨ ਵੀ ਆ। ਆਹ ਜਿਹੜਾ ਪਿਛਲਾ ਸਮਾਂ ਹੜ੍ਹਾਂ ਦਾ ਚੱਲਿਆ ਤੇ ਭਾਜੀ ਦਾ ਟੈਲੀਫੋਨ ਆਇਆ ਭਈ ਫਲੱਡ ਅਫੈਕਟਡ ਦੇ ਏਰੀਆ ਦੇ ਵਿੱਚ ਅਸੀਂ ਵੀ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹਾਂ, ਤੇ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਐਂਬੂਲੈਂਸ ਵਿਦ ਆਲ ਜਿਹੜਾ ਇਨਫਰਾਸਟ੍ਰਕਚਰ, ਜਿਹਦੇ ਵਿੱਚ ਆਪਣੇ ਮਾਡਰਨ ਜਿਹੜੀਆਂ ਸਾਰੀਆਂ ਸਹੂਲਤਾਂ ਆ, ਵੈਂਟੀਲੇਟਰ, ਆਕਸੀਜਨ, ਉਹ ਸਾਰੀ ਅੱਜ ਜਿਹੜੀ ਆ ਸੱਚਖੰਡ ਸ੍ਰੀ ਹਰਿਮੰਦਰ Darbar Sahib ਜੀ ਨੂੰ ਭੇਟ ਕੀਤੀ ਗਈ ਆ। ਮੈਂ ਸਮਝਦਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਮੁੱਢਲਾ ਸਿਧਾਂਤ ਵੀ ਇਹੋ ਸੀ ਕਿ ਗੁਰੂ ਕੇ ਸਿੱਖ ਨੇ ਆਪਣਾ ਦਸਵੰਧ ਕੱਢ ਕੇ ਗੁਰੂ ਨੂੰ ਭੇਟ ਵੀ ਕਰਨਾ। ਸੋ ਅੱਜ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਅਮਰੀਕਾ ਬੈਠੇ ਵੀ ਉਹ ਇਸ ਗੱਲ ਨੂੰ ਮਹਿਸੂਸ ਕਰਦੇ ਆ ਤੇ ਵੀ ਆਪਣਾ ਯੋਗਦਾਨ ਇਹ ਪਾ ਕੇ ਅੱਜ ਐਂਬੂਲੈਂਸ ਨਵੀਂ ਜਿਹੜੀ ਆ ਉਹ ਭੇਟ ਕੀਤੀ ਆ। ਮੈਂ ਜਿੱਥੇ ਬਾਪੂ ਬਲਜੀਤ ਸਿੰਘ ਹੋਣਾਂ ਦਾ ਧੰਨਵਾਦ ਕਰਦਾ, ਉੱਥੇ ਸਾਰੇ ਪਰਿਵਾਰ ਦਾ ਵੀ ਧੰਨਵਾਦ ਕਰਦਾ ਕਿ ਗੁਰੂ ਸਾਹਿਬ ਜੀ ਆਪਣੇ ਦਰੋਂ ਘਰੋਂ ਇਸ ਪਰਿਵਾਰ ਨੂੰ ਅਸੀਸ ਰੱਖਣੀ, ਪਰਸਪਰ ਇਤਫਾਕ ਤੇ ਏਕਤਾ ਦੇ ਆਪਣੇ ਦਰੋਂ ਘਰੋਂ ਗੁਰਸਿੱਖੀ ਦੀ ਦਾਤ ਬਖਸ਼ਿਸ਼ ਕਰਨੀ। ਸੋ ਮੈਂ ਧੰਨਵਾਦ ਕਰਦਾ ਆਪਣਾ ਵੀਰ ਸਰਦਾਰ ਰਣਜੀਤ ਸਿੰਘ ਕਾਹਲੋਂ ਵੀ ਤੇ ਸਾਡੇ ਇੱਥੇ ਜਲੰਧਰ ਦੇ ਪੁਰਾਣੇ ਅਕਾਲੀ ਜਿਹੜੇ ਹਰ ਵੇਲੇ ਸਾਡੇ ਨਾਲ ਰਹਿੰਦੇ ਆ, ਪਰਮਜੀਤ ਸਿੰਘ, ਉਹਨਾਂ ਦਾ ਵੀ ਧੰਨਵਾਦ ਕਰਦਾ। ਸੋ ਸਾਰਿਆਂ ਦੇ ਹੀ ਜਿੰਨੇ ਵੀ ਆਏ ਸਾਰਿਆਂ ਦਾ ਧੰਨਵਾਦ। ਔਰ ਅਰਦਾਸ ਵੀ ਆ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ। ਹਰ ਇੱਕ ਬੰਦਾ ਲੋਚਦਾ ਕਿ ਮੈਂ ਆਪਣਾ ਦਸਵੰਧ ਕੱਢਾਂ, ਪਰ ਇਹ ਬਿਰਲਿਆਂ ਦੇ ਹਿੱਸੇ ਆਉਂਦਾ, ਕਿਉਂਕਿ ਜਿਹੜੇ ਕੁਝ ਦੇਣਾ ਹੋਵੇ ਬੜਾ ਔਖਾ ਹੁੰਦਾ, ਮੰਗਦੇ ਤਾਂ ਆਪਾਂ ਰੋਜ਼ ਹੀ ਆ। ਤੇ ਗੁਰੂ ਸਾਹਿਬ ਜੀ ਨੂੰ ਇਹਨੇ ਅੱਜ ਇਹ ਆਪ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਇਹ ਜਿਹੜੀ ਐਂਬੂਲੈਂਸ ਭੇਟ ਕੀਤੀ ਆ, ਗੁਰੂ ਚਰਨਾਂ 'ਚ ਅਰਦਾਸ ਵੀ ਕੀਤੀ, ਸਤਿਗੁਰੂ ਜੀ ਇਹਨਾਂ ਤੇ ਆਪਣੀਆਂ ਖੁਸ਼ੀਆਂ ਤੇ ਰਹਿਮਤਾਂ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।